ਲਓ ਬਾਈ, ਬੰਦਾ ਆਰਾਮ ਨਾਲ ਰੋਟੀ ਖਾ ਰਿਹਾ। ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਰਿਹਾ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦੇ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਬੈਠੇ ਆ, ਤਿਆਰ ਹੋ ਗਏ। ਰਾਤ ਦਾ ਟਾਈਮ ਹੈ ਜੀ ਜਿਹੜਾ 9 ਵੱਜ ਗਏ। ਤੇ ਮੈਂ ਵੀ ਹੁਣੀ ਅੱਧਾ ਕੁ ਘੰਟਾ ਹੋਇਆ ਖੇਤ ਤੋਂ ਆਇਆ ਤੇ ਅਮਨ ਨੂੰ 10 ਕੁ ਮਿੰਟ ਹੋਏ ਆ, ਇਹ ਵੀ ਗਿਆ ਵਾ ਤਾਂ ਵੀ ਆਇਆ। ਤੇ ਚਲੋ ਮਹਾਰਾਜ ਦੀ ਕਿਰਪਾ ਹੋ ਗਈ, ਇੱਕ ਆਪਣੀ ਫਸਲ ਵੇਚਤੀ ਜੀ ਆਪਾਂ ਨੇ। ਕਣਕ ਆ ਜਿਹੜੀ ਬਹੁਤ ਵਧੀਆ ਹੋਈ ਜੀ, ਬਹੁਤ ਵਧੀਆ ਝਾੜ ਦਿੱਤਾ ਜੀ ਮਹਾਰਾਜ ਨੇ, ਦਿਲ ਖੁਸ਼ ਕਰਤਾ ਜੀ ਵੀ ਜਾਣੀ ਸਮਝ ਲਓ ਵੀ ਭੰਡਾਰੇ ਖੋਲ੍ਹਤੇ। ਤੇ ਇਹ ਵੀ ਅਰਦਾਸ ਹੈ ਵੀ ਕਈ ਜਗ੍ਹਾ ਆਫਤਾਂ ਵੀ ਆਈਆਂ, ਵੀ ਮਹਾਰਾਜ ਜਿਨ੍ਹਾਂ ਦੀਆਂ ਫਸਲਾਂ ਖੜੀਆਂ ਵੀ ਸੁੱਖ ਸ਼ਾਂਤੀ ਦੇ ਨਾਲ ਚੁਕਾ ਦੇਵੇ। ਤੇ ਚਲੋ ਬਾਈ, ਬੱਚੇ ਵੀ ਹੁਣ ਘਰ ਆਇਆ, ਕੱਲ੍ਹ ਇਹਨਾਂ ਨੂੰ ਦੱਸਤਾ ਤਾਂ ਵੀ ਵਧੀਆ ਵੀ ਹੋਈ ਆ। ਤੇ ਪਰਮ ਦੀ ਅੜ ਗਈ ਬਾਈ ਗਰਾਰੀ, ਹੁਣ ਰੋਟੀ ਖਾਣ ਦਾ ਟਾਈਮ ਹੋਇਆ ਵਾ ਤਾਂ ਵੀ ਇਹ ਕਹਿੰਦਾ ਚਲੋ ਬੱਚੇ ਨੂੰ ਪਤਾ ਵੀ ਕਿਆ ਕੰਮ ਨਹੀਂ ਸਿਖਾਇਆ ਗਿਆ ਹੋਵੇ ਭਾਈ, ਘਰ ਦੇ ਵਿੱਚ ਜਸ਼ਨ ਵੀ ਹੈਗੀ ਆ। ਤੇ ਵੀ ਕਹਿੰਦਾ ਵੀ ਮੈਂ ਹੋਟਲ 'ਚ ਰੋਟੀ ਖਾ ਕੇ ਆਉਣੀ ਆ। ਅੱਧਾ ਕੁ ਘੰਟਾ ਹੋ ਗਿਆ ਮੈਨੂੰ ਟਾਲਦੇ ਨੂੰ, ਮੈਂ ਟਾਲਦਾ ਵੀ ਰਿਹਾ, ਪਰ ਕਈ ਗੱਲਾਂ ਤੁਹਾਨੂੰ ਪਤਾ ਵੀ ਬੱਚਿਆਂ ਦੇ ਅੱਗੇ ਝੁਕਣਾ ਵੀ ਪੈ ਜਾਂਦਾ। ਸੋ ਤਰਸ ਜਿਹਾ ਆ ਜਾਂਦਾ, ਇੱਕ ਗੱਲ ਹੋ ਜਾਂਦੀ ਜਾਂ ਬੰਦਾ ਬੱਚਾ ਬਾਰ-ਬਾਰ ਕਹੀ ਜਾਵੇ ਵੀ ਨਹੀਂ ਪਾਪਾ ਨਹੀਂ ਪਾਪਾ, ਫਿਰ ਮੈਂ ਚਲੋ ਝੁਕਣਾ ਹੀ ਪੈ। ਝੁਕਣ ਦਾ ਕਾਰਨ ਵੀ ਇਹ ਹੈ ਵੀ ਅਮਨ ਹੁਣ ਆ ਗਿਆ। ਮੈਂ ਵੈਸੇ ਰੋਟੀ ਖਾ ਵੀ ਚੁੱਕਿਆ, ਇੱਕ ਵਿੱਚੇ ਵਿੱਚ ਰਹਿ ਗਈ ਵੀ ਮੈਂ ਤੇ ਹਾਂ ਵੀ ਕਰੂਗੀ। ਤੇ ਹੁਣ ਕੈਮਰਾ ਗਰਲ ਬਣੀ ਵੀ ਸਾਡੀ ਜਸ਼ਨ, ਉਹਦੇ ਨਾਲ ਵੀ ਮਿਲਾ ਦੇਣਾ ਮੈਂ ਤੁਹਾਨੂੰ। ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਬਈ।
ਸਤਿ ਸ਼੍ਰੀ ਅਕਾਲ।
ਆਹ ਦੇਖੋ ਬਈ, ਇੱਧਰ ਨਿੱਕਰ ਪਾ ਕੇ ਹੈਂ।
ਹਾਂਜੀ।
ਨਾ ਮੈਨੂੰ ਐਂ ਦੱਸ, ਤੈਨੂੰ ਘਰ ਦੀ ਰੋਟੀ ਸਵਾਦ ਨਹੀਂ ਲੱਗੀ?
ਨਹੀਂ।
ਕਾਹਤੇ?
ਹੋਟਲ ਚ ਜਾਣਾ।
ਉੱਧਰ ਮਿਲੋ ਬਈ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਚਾਚੇ, ਤੈਂ ਤਾਂ ਨਹੀਂ ਪੱਟਿਆ ਇਹ?
ਮੈਂ ਤਾਂ ਜਾਣਾ ਹੀ ਨਹੀਂ, ਮੈਂ ਤੈਨੂੰ ਕਹਿੰਦਾ।
ਹਾਂ, ਫੇਰ ਤਾਂ ਮੈਂ ਹੀ
ਜਾਣਾ ਨਹੀਂ ਹੈਗਾ ਪੰਮੂ ਯਾਰ।
ਜਾਣਾ ਹੈ। ਜਾਣਾ ਹੈ।
ਹਾਂ, ਕਾਹਤੇ ਜਾਣਾ ਐ ਦੱਸ ਦੇ।
ਮੈਂ ਤਾਂ ਖਾ ਲਈ ਯਾਰ ਰੋਟੀ।
ਹਾਂ ਬਈ।
ਹਾਂ, ਮੈਂ ਦੇਖਿਆ।
ਹਾਂਜੀ, ਫਸਲ ਵਧੀਆ ਹੋ ਗਈ ਜੀ, ਬੱਚੇ ਪਾਰਟੀ ਮੰਗ ਰਹੇ ਹੁਣ। ਸਵੇਰ ਦੇ ਹੀ ਅੜੇ ਹੋਏ, ਕਹਿੰਦੇ ਮੰਮਾ ਪਾਪਾ ਨੂੰ ਮਨਾ ਲਾ ਵੀ ਚੱਲੀਏ ਰੋਟੀ ਖਾਣ ਅੱਜ।
ਬੱਚੇ ਨਹੀਂ ਪਾਰਟੀ ਮੰਗਦੇ, ਪਾਰਟੀ ਤਾਂ ਤੂੰ ਹੈ।
ਹਾਂਜੀ, ਵਿੱਚੇ ਮੈਨੂੰ ਲਾ ਲਓ ਜੀ ਵੀ ਫਸਲ ਵਧੀਆ ਹੋ ਗਈ, ਇਸ ਕਰਕੇ ਵੀ ਚਲੋ ਫੈਮਿਲੀ ਡਿਨਰ ਕਰੇ ਆਉਂਦੇ ਸਾਰੇ ਜਾਣੇ।
ਪੰਮੂ ਜਾਣਾ ਨਹੀਂ ਯਾਰ।
ਲੋ ਬਾਈ, ਟਾਈਮ 9 ਵੱਜ ਗਏ।
ਜਾਣਾ।
ਪਾਪਾ ਜੀ ਰੋਟੀ ਖਾ ਲੈਂਦੇ ਸਾਜਰੇ।
ਹਾਂਜੀ।
ਉਹਨਾਂ ਨੂੰ ਪੁੱਛ ਲਿਆ, ਉਹਨਾਂ ਨੇ ਕਰਤਾ ਡਨ, ਨਾ ਡਨ ਕਰਤੀ। ਤੇ ਬਾਕੀ ਨਿਆਣਿਆਂ ਦੇ ਅੱਗੇ ਦੇਖ ਲੈ ਯਾਰ, ਆੜੀ ਚਾਚਾ ਕਿਆ ਕਹਿੰਦਾ ਰਹਿਣ ਦੇ ਨਹੀਂ।
ਪੂਰੀ ਖਾ ਲਓ ਤੇ ਰੋਟੀ ਬਣਾ ਲਓ।
ਨਹੀਂ ਜਾਣਾ ਹੈ।
ਹਾਂ।
ਹਾਂ, ਚੱਲੀਏ ਫਿਰ।
ਜੀ।
ਮੰਮੀ ਵੀ ਬਈ ਤਿਆਰ ਹੈ ਇਹਨਾਂ ਦੀ।
ਹਾਂਜੀ, ਫਿਰ ਮੈਂ ਵੀ ਕੱਪੜੇ ਪਾ ਲਏ ਜੀ ਜਿਹਦੇ ਨਾਲ ਬੱਚੇ ਕਹਿੰਦੇ ਵੀ ਚਲੋ ਚੱਲੀਏ, ਵੀ ਪਾਪਾ ਮੰਨ ਗਏ।
ਮੈਨੂੰ ਅੱਛਾ, ਠੀਕ ਹੈ। ਲੈ ਪਾਪਾ ਮੰਨਣ ਦੀ ਤਾਂ ਕੋਈ ਗੱਲ ਨਹੀਂ, ਬੱਚੇ ਖੁਸ਼ ਚਾਹੀਦੇ ਆ। ਗਾਂ ਨੂੰ ਜੀਰੀ ਵੀ ਵਧੀਆ ਹੋਊਗੀ, ਫੇਰ ਜਾਣਾ ਹੈਂ।
ਹਾਂ। ਜੀ, ਅਗਲੇ ਮਹੀਨੇ ਜਾਉਂਗੇ ਚਾਚੇ ਦੇ ਬਰਥਡੇ ਨੂੰ।
ਮੈਂ ਨਹੀਂ ਜਾਣਾ।
ਲੈ ਬਾਈ,
ਜੇ ਜਾਂਦਾ ਬਹੁਤ ਐਡਵਾਂਸ ਚੱਲਦੀ ਹੈ, ਬਰਥਡੇ ਵੀ ਯਾਦ ਰੱਖੀ ਬੈਠੀ ਚਾਚੇ ਦਾ।
ਹਾਂ ਹੁਣ ਤਾਂ ਚਾਚੇ ਤੈਨੂੰ ਪਾਰਟੀ ਦੇਣੀ ਪੈਣੀ ਹੈ, ਇੰਨੀਆਂ ਪਾਰਟੀਆਂ।
ਐਤੀ ਪਕੌੜੀਆਂ ਲੈ ਕੇ ਦੇਣੀਆਂ 20 ਰੁਪਏ ਦੀਆਂ।
ਹੈਂ
ਪਕੌੜੀਆਂ ਨਾਲ ਨਹੀਂ ਕੰਮ ਚੱਲਣਾ।
ਹਾਂ ਹੈਂ,
ਚਲ ਬਾਬੂ।
ਬਹੁਤ ਅੱਛਾ।
ਚਾਚੇ ਨੂੰ ਦੱਸ ਦੇ।
ਬਹੁਤ ਅੱਛਾ ਜਾਉਂਗੇ।
ਕਿ ਪੀਜ਼ਾ ਪਾਰਟੀ ਕਰ।
ਕੋਈ ਨਹੀਂ ਚਾਚਾ ਕਹਿੰਦਾ।
3 ਦਿਨ ਰਹਿ ਗਏ 30 30 31 ਦਾ ਮਹੀਨਾ ਹੈ ਵਿੱਚ।
ਦੇ ਲੋਕਾਂ ਨੂੰ ਅਜੇ ਯਾਦ ਨਹੀਂ ਆਇਆ, ਬੱਚੇ ਯਾਦ ਰੱਖੀ ਬੈਠੇ ਆ।
ਅੱਛਾ,
ਜਿਸ ਤਰ੍ਹਾਂ
ਕੌਣ ਕਿਹਦਾ ਜਨਮ ਦਿਨ ਹੈ?
ਹਾਂ
ਕਹਿੰਦੇ ਨੇ ਕੋਈ ਮੌਕਾ ਹੀ ਲੱਭਦੇ ਹੁੰਦੇ,
18 ਮਈ ਨੂੰ ਆ।
ਲੈ।
ਹੈਂ,
ਜਿਸ ਤਰ੍ਹਾਂ ਕਹਿੰਦਾ ਨੇ ਕੋਈ ਮੌਕਾ ਹੀ ਲੱਭਦੇ ਹੁੰਦੇ ਨੇ ਪਾਰਟੀ ਕਰਨੇ ਦਾ।
ਅੱਛਾ।
ਹਾਂਜੀ।
ਲੈ ਮੰਮੂ ਸੱਚੀ
ਹਾਂਜੀ।
ਉਹ ਮੈਂ ਝੂਠ ਬੋਲਦਾ ਹੈ।
ਮੰਮੂ ਦਾ ਹੁਣ ਬਾਈ 3 ਦਿਨ ਹੋ ਗਏ ਬੰਦਾ ਟਿਊਸ਼ਨ ਨਹੀਂ ਜਾ ਰਿਹਾ। ਅੱਜ ਮੈਂ ਤਾਂ ਅੜਦਾ ਤਾ, ਹੁਣ ਜਾਊਂਗਾ ਸੋਮਵਾਰ ਨੂੰ ਪੱਕਾ
ਹਾਂਜੀ।
ਪੱਕਾ ਕਰ ਲੂੰ।
ਜੀ।
ਆ ਦੇਖੋ ਬਾਈ, ਅੱਜ ਹਾਂਜੀ ਕਹਿਤੀ ਇਹਨੇ, ਦੂਏ ਦਿਨ ਅੜ ਜਾਣਾ। ਠੀਕ ਨੇ। ਆ ਚੈਨ ਪਾਈ ਆ, ਗਲਾ ਵਢਾਉਣਾ।
ਜਿੱਦਣ ਦਾ
ਹਾਂ, ਤੂੰ ਕਿਆ ਕਹਿੰਦੀ?
ਮੈਂ ਜਿੱਦਣ ਦਾ ਫਸਟ ਕਲਾਸ ਚ ਹੋਇਆ ਜੀ, ਉਦਣ ਦਾ ਜਾਂਦਾ ਨਹੀਂ ਹੈਗਾ, ਵੀ ਜਿਸ ਤਰ੍ਹਾਂ ਸੁਪਨਾ ਹੀ ਪੈ ਗਿਆ ਹੁੰਦਾ ਘਰ ਵੀ ਖੇਡੂੰਗਾ ਮੈਂ ਜਸ਼ਨ ਨਾਲ।
ਹੂੰ। ਉਹ ਚੱਲ ਚਾਚਾ ਚੱਕ ਲਾ ਹੁਣ ਕਿ ਚਾਬੀ, ਕਿ ਤੋਰ ਕੇ ਭੇਜਣੀ ਸੰਗਤ ਇਹ।
ਵੀ ਆ ਦੇਖੋ ਪਈ ਜੀ ਉੱਪਰ।
ਨਹੀਂ ਤੁਰ ਕੇ ਚੱਲੋ ਜਾਂਦੇ ਹੋਏ ਆਪਣਾ ਆਰਾਮ ਨਾਲ।
ਨਹੀਂ ਜੀ, ਥੱਕ ਜੂਗੇ, ਥੱਕ
ਹਾਂ ਹੈਂ,
ਥੱਕ ਜੂ
ਜੂਗੇ। ਅਦਾ
ਥੱਕ ਜੂਗੇ, ਨਾਲੇ ਰੋਟੀ ਹਜਮ ਹੋ ਜੂਗੀ।
ਏਦਾਂ।
ਐਟਮ ਆ। ਚਲੋ ਫਿਰ ਚਲੋ, ਚਾਚੇ ਨੂੰ ਚੱਕ ਲਈ ਚਾਬੀ। ਲੋ ਬਾਈ, ਹਾਂ
ਬੂਟ ਪਾਲਾ।
ਲੈ ਨੰਗੇ ਪੈਰ ਜਾਣਾ।
ਨਾ ਕਹਿੰਦਾ ਬੂਟ ਪਾ ਲਾ, ਦੇਖ ਲੈ। ਚਲੋ ਬਾਈ ਚੱਲਦੇ ਆ ਬਾਹਰ ਨੂੰ। ਆਹ ਦੇਖੋ, ਠੀਕ ਨੀ। ਬਾਕੀ ਬਾਈ ਟਾਈਮ 9:15, 9 ਦੇ ਵਿੱਚ ਵਿੱਚ ਹੋ ਚੁੱਕਿਆ। ਆਹ ਦੇਖੋ ਪੂਰਾ ਹਨੇਰਾ। ਹੈਂ, ਬਾਬੇ ਨੇ ਜਵਾਬ ਦੇ ਦਿੱਤਾ। ਇਹ ਆਹ ਦੇਖੋ ਬਾਈ ਗੇਟ ਮੂਹਰੇ ਖੜ ਕੇ ਆਹ ਦੇਖ। ਨਹੀਂ ਕਿਆ ਕਹਿੰਦਾ, ਠੀਕ ਨੀ। ਚਲੋ ਬਾਈ ਚੱਕ ਬਿਠਾਲ ਮੁੰਡਿਆਂ ਨੂੰ। ਆੜੀ ਗੇਟ ਤਾਂ ਖੋਲ ਦੇ। ਇਹ ਬਾਈ ਬੰਦੇ ਦੀ ਮੁਰਾਦ ਪੂਰੀ ਹੋ ਗਈ। ਚਲੋ ਮਹਾਰਾਜ ਇੱਕਣਾ ਹੀ ਬਾਈ ਵਡਿਆਈਆਂ ਬਖਸ਼ਦਾ ਰਹੇ। ਹੈ ਤਾਂ ਪਰਮੇਸ਼ਰ ਤੇ ਉੱਪਰ ਕੁਛ ਨਹੀਂ। ਲਾ ਦੇ ਪੁੱਤ, ਨਾਲ ਲਾ ਦੇ। ਲੋ ਬਾਈ ਟਰੈਕਟਰ ਵੀ ਟਕਿਆ ਖੜਾ। ਆਜੋ ਵੀ ਆਜੋ ਫਿਰ, ਆਜੋ ਆਜੋ।
ਲੈ ਜਸ਼ਨ ਕਿੰਨੀ ਖੁਸ਼ ਹੈ। ਹੈਂ
ਜਸ਼ਨ ਕਹਿੰਦੀ 5 ਮਿੰਟ ਚ ਪਲੈਨਿੰਗ ਚੇਂਜ ਹੋਊਗੀ।
ਹੈਂ,
ਕਹਿੰਦੀ ਮੰਮੀ 5 ਮਿੰਟ ਨਹੀਂ ਲੱਗੇ, 5 ਮਿੰਟ 'ਚ ਕੱਪੜੇ ਪਾ ਲਏ ਸਾਰਿਆਂ ਨੇ ਜਮਨੇ ਤੁਸੀਂ ਐ ਥੋੜਾ ਜਿਹਾ ਹੋ ਜ਼ਿਆਦੇ ਹੋ ਗਿਆ।
ਚਲੋ ਫਿਰ, ਚਲੋ ਕੋਈ ਗੱਲ ਨਹੀਂ, ਬੈਠੋ ਬੈਠੋ ਬੈਠੋ।
ਅਸੀਂ ਪਾਪਾ ਪਤਾ ਵੀ ਉਹ ਜਲਦੀ ਸੌਂ ਕੇ ਜਲਦੀ ਜਾਗਦੇ ਆ ਸਵੇਰੇ, ਵੀ ਤਾਂ ਹੀ ਉਹਨਾਂ ਨੇ ਇਸ ਵਾਰ ਮਨਾ ਕਰਤਾ ਜਾਣ ਦੇ ਨਾਲ।
ਹੈਂ, ਕੌਣ? ਪਾਪਾ ਜੀ ਨੇ? ਹਾਂ, ਇੱਕ ਦੋ ਨਾ ਦਿਨ ਚ ਨਹੀਂ ਨਾ ਕਿਹਾ, ਤਾਂ ਕਰਕੇ ਆ।
ਹਾਂਜੀ, ਕੁਛ ਦਿਨ ਚ ਥਕਾਵਟ ਹੋ ਜਾਂਦੀ ਹੈ ਜੀ, ਘੁੰਮੀ ਘਾਮੀ ਜਾਂਦੇ ਆਲੇ ਦੁਆਲੇ। ਹਾਂਜੀ, ਉਹੀ ਕਹਿੰਦੀ ਆ ਮੈਂ ਵੀ ਅੱਧ ਵਿਚਾਲੇ ਜੋ ਹੋ ਗਿਆ ਇਸ ਦਾ ਕੰਮ ਸਾਰਿਆਂ ਦਾ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਬਾਪੂ ਨਾਲ ਫੇਰ ਸਹੀ।
ਹਾਂਜੀ,
ਚਲੋ ਬੈਠੋ ਬੈਠੋ, ਚਲੋ।
ਹਾਂਜੀ, ਮੈਂ ਗੇਟ ਵੀ ਲਾਉਣਾ।
ਹੈਂ,
ਠੀਕ ਹੈ, ਚੋਰ ਨਾ ਬਣ ਜਾਵੇ ਗੇਟ ਵੀ।
ਨਹੀਂ ਬਾਬਾ ਹੈਗਾ ਇਹ, ਲੈ ਇੰਨੀ ਫਿਕਰ ਹੈ।
ਪਰਸ ਲੈ ਲਓ ਭਾਜੀ।
ਲੈ ਪਰਸ ਲੈ ਲਿਆ ਉੱਤੇ, ਤੂੰ ਹੈਗੀ ਆ ਮਾਲਕਣ।
ਆਨਲਾਈਨ ਕਰ ਦਿਓ।
ਖੜੇ ਖੜੇ ਗੱਡੀ ਬੈਕ ਹੋ ਜਾਂਦੇ ਪੁੱਤ। ਚੱਲ ਬਹਿ ਜਾ ਪਰਲੀ ਸਾਈਡ ਨੂੰ, ਚੱਲ ਚੱਲ। ਲੋ ਬਾਈ, ਆਪਾਂ ਵੀ ਗੇਟ ਲਾ ਦੇਣਾ। ਤੇ ਆ ਲਓ, ਬਾਪੂ ਹੈਗਾ ਘਰ। ਲੈ ਬਾਈ ਖੜ ਜਾ ਓਏ, ਮੈਨੂੰ ਬਹਿ ਜਾਣ ਦੇ। ਲੈ ਬਾਈ, ਚਾਚਾ ਭਤੀਜਾ ਮੂਹਰੇ, ਆਪਾਂ ਪਿੱਛੇ। ਹਾਂ ਆੜੀ, ਹਾਂ ਪੰਮੂ, ਠੀਕ ਹੈ?
ਹਾਂਜੀ।
ਠੀਕ ਹੈ, ਚਲੋ ਬਾਈ ਚੱਲਦੇ ਆ ਹੁਣ।
ਓਏ ਹਟ ਜਾ ਤੂੰ, ਪਿੱਛੇ ਹਟ ਜਾ।
ਹਾਂ ਬਾਈ ਆੜੀ, ਉਹ ਤੁਹਾਡੀ ਇਹ ਕੀ ਹੋ ਗਿਆ?
ਹੀਰੋ ਬਣ ਕੇ ਹੋਇਆ ਗਿਆ ਜੀ, ਹੀਰੋ ਬਣ ਗਿਆ।
ਹੈ ਹੈ ਜਸ਼ਨ,
ਉਹ ਹਵਾ ਠੰਡੀ ਹੋ ਗਈ।
ਹਾਂਜੀ।
ਹੈਂ
ਐਨ ਪੇਟੀ ਉੜੇ।
ਪੰਮੂ ਏਸੀ ਲਾਇਆ ਵਾ?
ਨਾ।
ਹਾਂ, ਉੜੇ
ਹਾਂ,
ਹੈਂ, ਉਹ ਤੁਹਾਡੇ ਚਾਚੇ ਪਈ ਸੀ।
ਪੇਟੀ ਹੁਆ ਉੜੇ।
ਉਹ ਏਸੀ ਲਾਇਆ ਵਾ।
ਹਾਂ, ਬਹੁਤ
ਉਦਣ ਦੀ ਗੱਡੀ ਹੁੰਦੀ ਸੀ ਜਿੱਦਣ ਪਹਿਲਾਂ ਆਏ ਤੇ ਵਿੱਚੋਂ ਲੱਭ ਗਈ ਉਹਨੂੰ।
ਕਿੱਥੇ ਠੰਡਾ?
ਤੁਹਾਨੂੰ ਪਤਾ ਬੈਠਦਾ ਤਾਂ ਹੈ ਨਹੀਂ, ਜਿਹੜੀ ਕਿ ਫੋਲ ਫਲਈਏ ਕਰੀ ਹੋ ਜਾਂਦਾ ਹੈ, ਵੀ ਹੁਣ ਲੱਭ ਗਈ ਗੱਡੀ ਤੇ।
ਹੈਂ, ਹਾਂ ਤਾਂ ਹੀ ਮੈਂ ਕਹਾ, ਕਹਿੰਦਾ ਮੈਂ ਦੇਖੀ ਨਹੀਂ ਮੂਹਰੇ। ਉਹ ਦੇਖੋ ਬਾਈ, ਬੰਦਾ ਨਾ ਕੋਨਾ ਕੋ ਕਰੀ ਜਾਂਦਾ ਏ। ਚਲੋ ਬਾਈ, ਚੱਲ ਰਿਹਾ ਕੰਮ।
ਹਾਂ ਵਾਹ, ਅੰਦਰ ਸੀਲ ਹੋ ਗਿਆ।
ਉਹ ਮੁੜ ਚੱਲੀਏ, ਚੱਲੀਏ ਮੁੜ ਕੇ।
ਨਾ, ਫਿਰ ਲੀਚ ਜਾਣਾ ਪੈਣਾ, ਫਿਰ ਬਹੁਤ ਪੈਸੇ ਲੈਣ ਜਾਣੇ।
ਅੱਛਾ ਲੈ ਬਾਈ ਜਸ਼ਨ, ਮੁੜ ਚੱਲੀਏ।
50 ਦਾ ਨਹੀਂ, 50 ਦਾ
ਅੱਛਾ ਠੀਕ ਹੈ।
ਉਹ ਮੋੜ ਲਵਾਂ?
ਨਹੀਂ, ਇੰਨਾ ਜ਼ਿਆਦਾ ਮੰਮਾ ਉਹ
ਚਾਚਾ ਛੇੜਦਾ ਪੰਮੂ, ਦੇਖ ਲੈ ਚਾਚਾ ਛੇੜਦਾ ਪੰਮੂ।
ਮੈਂ ਮੋੜਨ ਲੱਗਿਆ।
ਨਹੀਂ ਮੋਲ ਫਿਰ ਰੋਟੀ ਖਾ ਕੇ ਜਾਣੀ ਆ।
ਲੋ ਬਾਈ, ਚਾਚੇ ਨੂੰ ਛੇੜਨਾ ਪੰਮ।
ਮੋਮੋ ਖਾਈਏ, ਮੋਮੋ ਤੇਰੇ ਮੂੰਹ ਤੇ ਲਾ ਦੂਆ, ਮੂੰਹ ਤੇ।
ਕਹਿੰਦਾ ਮੋਮੋਸ ਖਿਲਾ ਦੋ ਫਿਰ, ਕਹਿੰਦਾ ਮੋਮੋਸ ਖਿਲਾ ਦੋ ਫਿਰ ਜੇ ਮੋੜਨਾ ਹੈ।
ਚਲੋ ਕੋਈ ਨਹੀਂ ਬਾਈ, ਪਹੁੰਚਣੇ ਵਾਲੇ ਆ ਬਸ।
ਰੈੱਡ ਲਾਈਟ ਮਰ ਜਾਣਾ ਫਿਰ ਅੱਧਾ।
ਕੀ ਹੋ ਜਾਣਾ? ਐਕਸੀਡੈਂਟ
ਹਾਂ, ਅੱਧਾ ਮਰ ਜਾਣਾ।
ਰੈੱਡ ਲਾਈਟ ਹੋ ਗਈ, ਕਹਿੰਦਾ ਰੁਕ ਜਾਓ।
ਰੈੱਡ ਲਾਈਟ ਆ ਇਤਨੇ ਪਾ ਗੱਡੀਆਂ ਦਿਖਦੀਆਂ ਅੱਧਾ ਤੇਜ਼ ਉਹ ਤੱਕ ਔਰ ਪਿੱਛੇ ਨੂੰ ਮਰ ਜਾਣਾ।
ਲੈ ਦੇਖਿਆ ਲੱਟ ਕਰਦਾ ਹੈ।
ਹੋ ਗਿਆ ਉਹਦੇ।
ਹੋ ਗਈ ਓਏ, ਹੋ ਗਈ ਹੋ ਗਈ ਹੋ ਗਈ।
ਚੱਲ ਹੋ ਗਈ। ਉੱਥੇ ਗਈ ਰੈੱਡ ਲਾਈਟ, ਪੂਰੇ ਵੀ ਰੈੱਡ ਲਾਈਟ।
ਕਿੱਥੇ ਆ ਗਿਆ ਢਾਬਾ ੜੀ?
ਆਹਾ, ਸਾਂਬਾ ਤਾਂਬਾ ਸਾਂਬਾ ਤਾਂਬਾ।
ਉਹ ਦੇ, ਉਹ ਦੇ ਕਿਹੜਾ ਢਾਬਾ?
ਸ਼ਾਬਾਸ਼।
ਸ਼ਗਨ।
ਹਾਂ ਲੋ ਬਾਈ, ਮੁੰਡਾ ਪਹੁੰਚ ਗਿਆ ਸ਼ਗਨ ਢਾਬੇ ਪਰ। ਲੋ ਬਾਈ, ਪਹੁੰਚ ਗਏ ਅੰਕਲ ਇੱਧਰ ਵੀ। ਹਾਂ ਬਈ, ਹਾਂ ਪੰਮੂ।
ਕੀ ਖਾਣਾ ਆਇਆ ਫਿਰ ਲੰਗਰ ਪਾਣੀ ਛਕੀਏ।
ਲੈ ਬਾਈ, ਕਹਿੰਦਾ ਉਹ ਪੰਮੂ ਆਓ ਦੇਖੋ ਚੀਜ਼ ਹੈ।
ਸਾਬਾ ਚ ਹੁੰਦਾ, ਸਾਬਾ ਚ, ਸਾਬਾ ਚ।
ਹਾਂ, ਸਭਾ ਚ ਹੁੰਦਾ। ਅੱਛਾ, ਲੋ ਬਾਈ, ਚੱਲਦੇ ਅੰਦਰ ਨੂੰ, ਕੀ ਹੁੰਦਾ ਕੀ ਨਹੀਂ।
ਬਹੁਤ ਹੁੰਦਾ।
ਲੋ ਬਾਈ, ਬੰਦਾ ਮਾਯੂਸ ਹੋ ਕੇ ਬੈਠਾ, ਕਹਿੰਦਾ ਆਰਡਰ ਲੇਟ ਹੋ ਰਿਹਾ ਮੇਰਾ।
ਉਹਦੇ ਟਾਈਮ ਵੀ ਲਾਈਦਾ, ਟਾਈਮ ਵੀ ਲਾਈਦਾ।
ਹੈਂ, ਸ਼ਾਹੀ ਪਨੀਰ ਰਾਇਤਾ ਲੈ ਦੇਤਾ ਆਰਡਰ ਆੜੀ। ਲੋ ਬਾਈ, ਲੱਸੀ ਆ ਚੁੱਕੀ ਹੈ। ਉਹ ਬੰਦਾ ਦੇਖੋ ਕਿਆ ਕਰ ਰਿਹਾ, ਸਲਾਹ ਪਰ ਸਲਾਹ। ਲੋ ਬਾਈ, ਆ ਬੰਦਾ ਦੇਖੋ, ਚਾਚਾ ਪਾਉਂਦਾ ਪੁੱਤ, ਚਾਚਾ ਪਾਉਂਦਾ। ਪਾ ਦੇ ਹਰਜੀਤ, ਉਹਨੂੰ ਪਾ ਦੇ, ਉਹਨੇ ਤੈਨੂੰ ਪਹਿਲਾਂ ਕਹਿਣਾ। ਠੀਕ ਨੇ? ਕਿਆ ਕਹਿੰਦਾ?
ਫੋਨ ਦੇਖੋ ਸੱਚ।
ਨਾ ਦੇਖੋ ਕਹਿੰਦਾ।
ਲੈ ਹਾਂ, ਫੱਦੂਆਂ ਵਾਲਾ ਆੜੀ ਹੈ ਇਹ ਤਾਂ। ਦਹੀਂ ਚ ਥੋੜੋ ਨਿੰਬੂ ਨਿਚੋੜੀ ਦਾ ਯਾਰ। ਤੇ ਉਦਣ ਵੀ ਬਾਈ ਦੀ ਗਰਾਰੀ ਨਿੰਬੂ ਪਰ ਅੜੀ ਰਹੀ। ਚਲੋ ਇਹ ਚੱਲ, ਚਲੋ ਬਾਈ, ਬੰਦੇ ਆਪਣੇ ਆਪਣੇ। ਬਾਈ ਆਪਣੀ ਥਾਲੀ ਹੋ ਚੁੱਕੀ ਹੈ ਇੱਧਰ ਤਿਆਰ। ਲੈ ਬਾਈ, ਉਹ ਜਸ਼ਨ ਸਾਡੀ ਧੀ ਰਾਣੀ ਲੱਗੀ ਵੀ ਆਪਣਾ। ਅੱਛਾ, ਪਾ ਦੇ ਸਰਦਾਰਨੀ ਮੈਨੂੰ ਵੀ, ਮੇਰਾ ਤਾਂ ਕੰਮ ਰਹਿ ਗਿਆ ਤਾਂ ਰਾਹ ਚ। ਬੋਲ ਵਾਹਿਗੁਰੂ, ਮੱਥਾ ਟੇਕ ਕੇ ਰੋਟੀ ਖਾਈ ਦੀ ਆ।
ਇਹ ਖਾ।
ਇਹ ਦੂਈ ਸਾਈਡ ਨੂੰ ਥਾਲੀ ਘੁਮਾ ਲਾੜੀ, ਦੂਈ ਸਾਈਡ ਨੂੰ। ਠੀਕ ਹੈ। ਲੋ ਬਾਈ, ਬੰਦਾ ਆਰਾਮ ਨਾਲ ਖਾ ਰਿਹਾ ਰੋਟੀ। ਲੱਸੀ ਪੈ ਗਈ ਗਲਾਸਾਂ 'ਚ। ਹੌਲੀ ਹੌਲੀ ਚੱਲ ਬਸ। ਚਲੋ ਬਾਈ, ਲੋ ਬਾਈ, ਬੰਦਾ ਆਰਾਮ ਨਾਲ ਰੋਟੀ ਖਾ ਰਿਹਾ।
ਕਿਆ ਕਹਿੰਦਾ ਨਾ ਮੈਨੂੰ?
ਨਾਮ ਤਾਂ ਸਾਰਾ ਕੁਝ
ਕਹਿੰਦਾ ਹੌਲੀ ਖਾ ਲਾ, ਪਿੱਛੇ ਪਿਆ ਵਾ ਕੋਈ।
ਉਧਰ ਵੀ ਪੁੱਛ ਲੈ ਚਾਚੇ ਲਾਗ ਪਰ।
ਅੱਧਾ ਖਾਂਦਾ ਤੈਨੂੰ
ਉਹ ਮੇਰੀ ਲਿਆਂਦੀ ਵੀ ਉਹਨੇ ਤਾਂ।
ਇੱਧਰ ਇੱਧਰ ਹੜੰਬਾ ਚੱਲਦਾ।
ਉਹਦੇ ਪਿਆਜ਼ਾਂ ਨੂੰ ਕੀੜਾ ਲੈਂਦੀ ਹੈ।
ਜਾਂ ਕੋਈ ਨਹੀਂ, ਕਦੇ ਕਦੇ ਹੁੰਦਾ ਇਹ। ਆਹ ਬੰਦਾ ਬਾਈ ਅੱਜ ਆਰਾਮ ਨਾਲ ਰੋਟੀ ਖਾ ਰਿਹਾ। ਰੋਟੀ ਦੇ ਜੀ ਤੈਨੂੰ।
ਤੇ ਆ ਲਓ ਬਾਈ, ਦੇਖੋ।
ਰੋਟੀ ਵੀ ਮੈਂ ਕਹਿੰਦਾ ਜੇ 2 ਮਿੰਟ ਪਈ ਰਹਿ ਵੀ ਲੱਕੜ ਬਣ ਜਾਂਦਾ।
ਹੈਂ ਹਾਂ ਠੀਕ ਆ ਜੀ, ਲੱਸੀ ਪੀ ਲੈ। ਚਲੋ ਬਾਈ ਬੈਠੇ ਆ ਸਾਰੇ ਹੀ ਟੋਟਲੀ। ਲੋ ਬਾਈ ਸਮਾਪਤੀ ਵੱਲ। ਆ ਬੰਦਾ ਰਹਿ ਗਿਆ ਇੱਕ ਬਾਈ, ਉਹ ਬੰਦਾ ਰਹਿ ਗਿਆ। ਇੱਧਰ ਤਾਂ ਬਾਈ ਚੱਲਦਾ ਹੀ ਕੰਮ ਹੌਲੀ ਆ। ਹਾਂ ਮੁੰਡੇ, ਹੋ ਗਈ ਤਸੱਲੀ ਫੁੱਲ? ਕਿੰਨੀ? ਕੱਪੜੇ ਤਾਂ ਫੇਰ ਲਵੇੜ ਲਏ ਤੈਂ। ਚੱਲ ਕੋਈ ਨਹੀਂ, ਨਿਆਣਾ ਏ, ਚੱਲਦਾ ਰਹਿੰਦਾ। ਜਸ਼ਨ ਬਾਈ ਹੌਲੀ ਖਾਂਦੀ ਥੋੜੀ ਜੀ। ਹਾਂ ਠੀਕ ਹੈ ਹਰਜੀਤ, ਓਕੇ ਚਲੋ ਠੀਕ ਆ।
ਹਾਂਜੀ ਹਾਂ।
ਲੈ ਲਾ ਤਾਂ ਬਾਈ ਦੇ ਚਲ।
ਦੋ ਗੱਡੀਆਂ ਬਾਈ ਪਹਿਲਾਂ ਆ ਗਈਆਂ। ਕਿੱਕਣਾ ਬੈਠੇ ਦੇਖਦੇ ਦੇਖ ਬਾਈ ਸਾਨੂੰ ਦੇਖਦੇ ਤੇ। ਹਾਂ ਬਾਈ, ਹੋ ਹਾਂ
ਹਾਂਜੀ।
ਰੱਜ ਲਿਆ ਫੁੱਲ ਬਟਾ ਫੁੱਲ।
ਹਾਂਜੀ।
ਚੱਲ ਫਿਰ ਕੋਈ ਨਹੀਂ, ਚੱਲ ਬਾਈ ਜੀ ਬੈਠੋ। ਚਲੋ ਬਾਈ ਚੱਲਦੇ ਆ, ਬੈਠੋ ਬਾਈ। ਬਾਕੀ ਬਾਈ ਮਾਹੌਲ ਬਹੁਤ ਵਧੀਆ, ਮੌਸਮ ਇੱਕ ਨੰਬਰ। ਹਲੋ ਚੱਲ ਬਾਈ ਮੁੰਡਿਆ, ਚਲੋ ਬਾਈ। ਲੋ ਬਾਈ ਬੰਦਾ ਚੈੱਕ ਕਰ ਰਿਹਾ।
ਮੈਂ ਬਿੱਲ ਦੇ ਬਿੱਲ।
ਹਾਂ।
ਲੈ ਫੜ, ਦੱਸ ਵੀ ਕਿੰਨਾ ਆਇਆ ਬਿੱਲ?
16 ਰੋਟੀਆਂ।
16 ਰੋਟੀਆਂ ਹੈ।
ਉਹ 16 ਰੋਟੀ ਨਹੀਂ, ਦੋ ਰੋਟੀਆਂ ਨਹੀਂ, ਪੰਜ ਰੋਟੀਆਂ।
16 ਰੋਟੀਆਂ ਚੈੱਕ ਕਰਦਾ ਜੀ ਹਰਕਾ ਲਾ ਕੇ।
ਆ ਦੱਸ ਤੂੰ ਕਿੰਨਾ ਬਣਿਆ ਏ? ਇਹ ਜਿਹੜਾ ਕਰ ਆ ਕਿੰਨਾ ਬਣਿਆ?
ਇਹਨੂੰ ਨਹੀਂ ਪਤਾ ਲੱਗਣਾ ਜਸ਼ਨ ਨਾਲ ਸੰਗਤੀ ਵਿੱਚ।
ਔਰ 7 ਤੇ 15।
ਲੈ
ਚੱਲ ਠੀਕ ਹੈ।
ਦੇਖਣੇ ਦੇ।
ਅਰੇ ਦੇਖ ਲੈ, ਨਿਗਾਹ ਲਾ ਲੈ
ਦੋ।
ਕਿੰਨਾ।
ਕਿੰਨੀਆਂ ਰੋਟੀਆਂ ਹੋਈਆਂ?
7।
ਲੋ ਬਾਈ ਬੰਦਾ ਉਲਝ ਗਿਆ ਬਿੱਲ 'ਚ। ਚਲੋ ਬਾਈ ਚੱਲ ਰਿਹਾ ਘਰ ਨੂੰ। ਲੋ ਬਾਈ ਇੱਧਰ ਬੰਦੇ ਨੂੰ ਪੁੱਛਦੇ ਹਾਂ ਬਈ ਜਸ਼ਨ, ਓਕੇ ਰਿਪੋਰਟ ਆ?
ਹਾਂਜੀ। ਹਾਂਜੀ, ਓਕੇ ਰਿਪੋਰਟ ਹੈ। ਹਾਂਜੀ।
ਹਾਂ ਹਾਂ ਠੀਕ ਆ।
ਬੱਚੇ ਖੁਸ਼ ਹੋ ਗਏ ਜੀ।
ਕਰੇਂਗੇ।
ਲੈ ਬਈ ਬੱਚੇ ਖੁਸ਼ ਹੋ ਗਏ।
ਚਲ thank you ਕਹਿ ਦੋ ਹੁਣ ਪਾਪਾ ਨੂੰ।
ਲੈ ਕਹਿਣਾ thank you ਉੱਥੇ ਇਹਨਾਂ ਨੇ।
Thank you ਪਾਪਾ ਜੀ।
ਹਾਂ ਕਹਿ ਰਹੇ thank you ਹੁਣ।
Thank you.
ਚਲੋ ਬਾਈ ਚੱਲ ਰਿਹਾ ਕੰਮ
ਨਹੀਂ, ਲਾਈਟ ਬੰਦ ਕਰ ਦੇ।
ਆਪਣੇ ਘਰ ਨੂੰ।